ਕਹਿੰਦੇ ਜਿਹੜਾ ਰਾਏ ਬੁਲਾਰ ਸੀ ਨਾ, ਇਹਦੇ ਔਲਾਦ ਨਹੀਂ ਸੀ ਔਲਾਦ। ਉਮਰ ਬੜੀ ਵੱਡੀ ਹੋ ਗਈ, ਜ਼ਿਆਦੇ ਵੱਡੀ ਹੋਣ ਕਰਕੇ ਉਮਰ, ਤੇ ਇਹਨੂੰ ਮਨ ਦੇ ਵਿੱਚ ਹਰ ਬੰਦੇ ਨੂੰ ਇਹ ਹੁੰਦਾ ਵੀ ਯਾਰ ਜੇ ਔਲਾਦ ਨਾ ਹੋਈ ਤੇ ਜ਼ਮੀਨਾਂ ਕੀ ਕਰਨੀਆਂ, ਘਰ ਕੀ ਕਰਨਾ ਹੈ, ਕੋਠੀਆਂ ਕੀ ਕਰਨੀਆਂ। ਹਰ ਬੰਦੇ ਦਾ ਇਹ ਵਿਚਾਰ ਹੈ ਤੇ ਹਰ ਬੰਦੇ ਦਾ ਇਹ ਵੀ ਵਿਚਾਰ ਹੈ ਕਿ ਜੇ ਪੁੱਤ ਨਹੀਂ ਹੁੰਦਾ ਚਾਹੇ ਧੀ ਹੋ ਜੇ, ਪਰ ਵਾਰਸ ਤਾਂ ਜ਼ਰੂਰ ਹੋਵੇ। ਕਹਿੰਦੇ ਇਹ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਰਾਏ ਬੁਲਾਰ ਸੀ ਨਾ, ਜਿਹੜਾ ਇਹ ਸੇਵਕ ਸੀ, ਜੇ ਇਹਨੇ ਇੱਕ ਦੋ ਕਾਰਨਾਮੇ ਏਦਾਂ ਦੇ ਦੇਖੇ ਸੀ, ਜਿਵੇਂ ਛੱਪ ਨੇ ਛਾਂ ਕਰ ਲਈ, ਪੈਲੀਆਂ ਹਰੀਆਂ ਹੋਣੀਆਂ, ਏਦਾਂ ਦੇ ਕਾਰਨਾਮੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਰਾਏ ਬੁਲਾਰ ਨੇ ਦੇਖੇ ਸਨ। ਵਿਸ਼ਵਾਸ ਸੀ ਰੱਬ ਜਿੰਨਾ। ਇੱਕ ਦਿਨ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਬੇਨਤੀ ਕੀਤੀ, ਮਹਾਰਾਜ ਬਖਸ਼ਿਸ਼ ਕਰ ਦਿਓ, ਘਰ ਦੇ ਵਿੱਚ ਔਲਾਦ ਨਹੀਂ, ਕੋਈ ਬੱਚਾ ਨਹੀਂ ਹੈਗਾ। ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਭਾਈ ਜੇ ਅਕਾਲ ਪੁਰਖ ਨੂੰ ਭਾਇਆ ਤਾਂ ਔਲਾਦ ਜ਼ਰੂਰ ਹੋਵੇਗੀ, ਫਿਕਰ ਨਾ ਕਰੀਂ, ਪ੍ਰਮਾਤਮਾ ਤੇਰੇ ਤੇ ਬਖਸ਼ਿਸ਼ ਕਰੂਗਾ, ਭਰੋਸਾ ਰੱਖੀਂ। ਸਭ ਤੋਂ ਗੱਲ ਵੱਡੀ ਹੈ ਵਿਸ਼ਵਾਸ ਦੀ। ਤੇ ਵਿਸ਼ਵਾਸ ਕੀਤਾ, ਕਹਿੰਦੇ ਰਾਏ ਬੁਲਾਰ ਦੇ ਘਰ ਪੁੱਤਰ ਦੀ ਔਲਾਦ ਨੇ ਜਨਮ ਲੈਤਾ ਪਿਆਰੇ, ਜਿਹੜੀ ਅੱਜ ਤੱਕ ਪਾਕਿਸਤਾਨ ਦੇ ਵਿੱਚ ਉਹ ਔਲਾਦ ਗਾਹਾਂ ਦੀ ਗਾਹਾਂ ਜਨਰੇਸ਼ਨ ਉਹਨਾਂ ਦੀ ਅੱਜ ਵੀ ਮਿਲਦੀ ਹੈ। ਪਰ ਧਿਆਨ ਦੇਣਾ, ਕਹਿੰਦੇ ਜਦੋਂ ਪੁੱਤਰ ਘਰ ਦੇ ਵਿੱਚ ਪੈਦਾ ਹੋਇਆ, ਰਾਏ ਬੁਲਾਰ ਨੇ ਚੌਦਾਂ ਸੌ ਲੱਗ ਚੌਦਾਂ ਸੌ ਦੇ ਲਗਭਗ ਵਿੱਘਾ ਜ਼ਮੀਨ ਦਾ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਨਾਂ ਲਵਾਤਾ। ਜਦੋਂ ਨਾਂ ਲਵਾਇਆ ਨਾ, ਚਲੋ ਮਹਾਰਾਜ ਸੱਚੇ ਪਾਤਸ਼ਾਹ ਜਿੰਨਾ ਚਿਰ ਉਸ ਜ਼ਮੀਨ ਦੇ ਵਿੱਚ ਖੇਤੀ ਕਰਦੇ ਰਹੇ ਕਰਦੇ ਰਹੇ, ਸਮਾਂ ਬਦਲਦਾ ਗਿਆ। ਅੱਜ ਉਹ ਜ਼ਮੀਨ ਉੱਥੇ ਕੁਝ ਕੁ ਲੋਕਾਂ ਦਾ ਕਬਜ਼ਾ ਕੀਤਾ ਹੋਇਆ, ਕੁਝ ਕੁ ਗੁਰੂ ਘਰ ਦਾ ਉੱਥੇ। ਕਹਿਣ ਤੋਂ ਭਾਵ ਹੈ, ਉਹ ਪ੍ਰੋਫੈਸਰ ਨੇ ਜਿਹਨੇ ਗੱਲ ਸੁਣਾਈ ਨਾ, ਉਹਦਾ ਅੰਤਰਕ ਜਿਹੜਾ ਪੁਆਇੰਟ ਹੈ ਉਹ ਆਪਾਂ ਨੇ ਲੈਣਾ। ਉਹ ਕੀ ਸੀ? ਕਹਿੰਦਾ ਮੈਂ ਗੁਰੂ ਘਰ ਦੇ ਵਿੱਚ ਵਿਹਲਾ ਬੈਠਾ ਸੀ, ਜਿਵੇਂ ਆਪਾਂ ਬੈਠੇ ਆ ਬਾਹਰ, ਏਦਾਂ ਬੰਦਿਆਂ ਕੋਲੇ ਚਲਿਆ ਗਿਆ ਵੀ ਆਪਾਂ ਪਤਾ ਕਰੀਏ ਕੀ ਗੱਲਬਾਤ ਹੈ। ਕਹਿੰਦਾ ਇੱਕ ਸੌ ਸਾਲ ਦੇ ਲਗਭਗ ਬਜ਼ੁਰਗ, ਮੈਂ ਉਹਨਾਂ ਕੋਲੇ ਜਾ ਕੇ ਬੈਠ ਗਿਆ ਵੀ ਇਹ ਬਜ਼ੁਰਗ ਨੇ, ਕੋਈ ਪੁਰਾਣੀ ਗੱਲ ਸੁਣਾਉਣਗੇ। ਹੌਲੀ ਹੌਲੀ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ। ਉਹ ਬਜ਼ੁਰਗ ਨੇ ਕਹਿੰਦਾ ਫਿਰ ਅਸਲੀਅਤ ਸੁਣਾਈ। ਉਹ ਕਹਿੰਦਾ ਜੀ ਅਸੀਂ ਰਾਏ ਬੁਲਾਰ ਦੀ ਇੱਕ ਪੀੜ੍ਹੀ ਦੇ ਵਿੱਚੋਂ ਆ ਰਹੇ ਹਾਂ।
ਰਾਏ ਬੁਲਾਰ ਨੇ ਚੌਦਾਂ ਸੌ ਦੇ ਲਗਭਗ ਜ਼ਮੀਨ ਵਿੱਘਾ ਮਹਾਰਾਜ ਨੂੰ ਦਾਨ ਕੀਤੀ, ਜਿਹੜਾ ਮਹਾਰਾਜ ਦੇ ਅੱਜ ਵੀ ਨਾਂ ਬੋਲਦਾ। ਪਰ ਸਾਡੇ ਕੁਝ ਕੁ ਹੋਣ ਵਾਲੀ ਜਨਰੇਸ਼ਨ ਨੇ ਨਾ ਰਾਏ ਬੁਲਾਰ ਨੂੰ ਪਾਗਲ ਸਮਝ ਕੇ ਇੱਕ ਔਰ ਵਕੀਲਾਂ ਦਾ ਸਹਿਯੋਗ ਲੈ ਕੇ ਅਦਾਲਤ ਦੇ ਵਿੱਚ ਕੇਸ ਲਾਤਾ ਵੀ ਸਾਡਾ ਜਿਹੜਾ ਰਾਏ ਬੁਲਾਰ ਬਜ਼ੁਰਗ ਸੀ, ਉਹਦਾ ਦਿਮਾਗ ਹੱਲਿਆ ਹੋਇਆ ਸੀ, ਉਹਨੇ ਤਾਂ ਕਰਕੇ ਮਹਾਰਾਜ ਨੂੰ ਜ਼ਮੀਨ ਲਵਾਤੀ, ਉਹ ਪਾਗਲ ਸੀ। ਇਸ ਗੱਲ ਦੇ ਤੱਥ ਵੀ ਅਸੀਂ ਕਹਿੰਦਾ ਝੂਠੇ ਤਿਆਰ ਕਰ ਲਏ, ਜਾਂ ਦੇਖ ਦੇਖ ਸਕਦੇ ਹੋ ਤੁਸੀਂ। ਜਦੋਂ ਸਾਰੇ ਝੂਠ ਪਲੰਦਾ ਤਿਆਰ ਕਰਕੇ ਅਦਾਲਤ ਦੇ ਵਿੱਚ ਕੇਸ ਲਾਇਆ, ਕਹਿੰਦੇ ਪੰਜ ਸੱਤ ਸਾਲ ਕੇਸ ਚੱਲਿਆ। ਜਦੋਂ ਕੇਸ ਚੱਲਿਆ ਨਾ ਪਿਆਰਿਓ, ਤਾਂ ਹੋਇਆ ਕੀ, ਕੇਸ ਚੱਲਦਿਆਂ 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 ਜਿੱਦੇ ਕਹਿੰਦਾ ਅਖੀਰਲੀ ਤਰੀਕ ਸੀ ਫੈਸਲੇ ਦੀ ਵੀ ਅੱਜ ਇੱਕ ਪਾਸਾ ਹੋ ਜਾਣਾ, ਜਾਂ ਤਾਂ ਸਾਡੇ ਹੱਥ ਵਿੱਚ ਜ਼ਮੀਨ ਆ ਜਾਣੀ ਹੈ ਤੇ ਜਾਂ ਫਿਰ ਅੱਜ ਗੁਰੂ ਘਰ ਦੇ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਹੱਥ ਵਿੱਚ ਫੈਸਲਾ ਹੋ ਜਾਣਾ। ਕਹਿੰਦੇ ਨਾ ਜੱਜ ਨੇ ਸਾਨੂੰ ਫੈਸਲਾ ਦੇਣ ਤੋਂ ਪਹਿਲਾਂ ਕਮਰੇ ਵਿੱਚ ਬੁਲਾ ਲਿਆ ਪਿਆਰੇ। ਕਮਰੇ ਵਿੱਚ ਬੁਲਾ ਕੇ ਸਾਨੂੰ ਸਾਰਿਆਂ ਨੂੰ, ਮੇਨ ਮੇਨ ਬੰਦਿਆਂ ਨੂੰ ਕਹਿਣ ਲੱਗਿਆ, ਉਹ ਕਹਿੰਦਾ ਵੀ ਤੁਸੀਂ ਕੇਸ ਤਾਂ ਕੀਤਾ, ਪਰ ਮੈਂ ਇੱਕ ਗੱਲ ਤੁਹਾਨੂੰ ਸਮਝਾਉਣੀ ਚਾਹੁੰਦਾ। ਉਹ ਕਹਿੰਦੇ ਦੱਸੋ ਜੀ, ਤੁਸੀਂ ਸਤਿਕਾਰਯੋਗ ਹੋ, ਤੁਹਾਡਾ ਅਸੀਂ ਬੜਾ ਸਤਿਕਾਰ ਕਰਦੇ ਹਾਂ, ਸਮਝਾਓ। ਉਹ ਕਹਿੰਦਾ ਵੀ ਤੁਸੀਂ ਕੇਸ ਕੀਤਾ ਵੀ ਸਾਡੇ ਰਾਏ ਬੁਲਾਰ ਬਜ਼ੁਰਗ ਦਾ ਦਿਮਾਗ ਹੱਲ ਗਿਆ ਸੀ ਲਾਸਟ ਉਮਰ ਦੇ ਵਿੱਚ ਆ ਕੇ, ਇਸ ਕਰਕੇ ਉਹਨੇ ਹੱਲੇ ਹੋਏ ਦਿਮਾਗ ਨਾਲ ਆਪਣੀਆਂ ਜ਼ਮੀਨਾਂ ਦੇ ਵਿੱਚੋਂ ਕੁਝ ਹਿੱਸਾ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਨਾਂ ਲਵਾਤਾ। ਉਹ ਕਹਿੰਦਾ ਤੁਸੀਂ ਇਹ ਗੱਲ ਕਹਿੰਦੇ ਹੋ? ਉਹ ਕਹਿੰਦਾ ਜੀ ਹਾਂ, ਸਾਡਾ ਕੇਸ ਕੀਤਾ ਹੋਇਆ। ਉਹ ਕਹਿੰਦੇ ਪਤਾ ਤੁਹਾਨੂੰ ਇਹ ਗੱਲ ਕਿੱਥੇ ਜਾਂਦੀ ਹੈ, ਤੁਸੀਂ ਆਪਣੇ ਬਜ਼ੁਰਗਾਂ ਦਾ ਨਿਰਾਦਰ ਕਰ ਰਹੇ ਹੋ। ਉਹ ਕਹਿੰਦੇ ਜੇ ਦੱਸੋ ਕਿਵੇਂ ਕਰ ਰਹੇ ਆ? ਉਹ ਕਹਿੰਦੇ ਵੀ ਦੇਖੋ, ਜਦੋਂ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਂ ਚੌਦਾਂ ਸੌ ਵਿੱਘਾ ਜ਼ਮੀਨ ਦਾ ਲਵਾਇਆ ਸੀ, ਉਦੋਂ ਉਮਰ ਕਿੰਨੀ ਸੀ? ਉਦੋਂ ਕਿੰਨੀ ਉਮਰ ਸੀ? ਕਹਿੰਦੇ ਵੀ ਸੱਠ ਪੈਂਹਠ ਸਾਲ। ਉਹ ਕਹਿੰਦੇ ਵੀ ਸੱਠ ਪੈਂਹਠ ਸਾਲ ਦੇ ਹੋਣ ਦੇ ਬਾਵਜੂਦ ਉਹਨਾਂ ਦੇ ਮਨ ਵਿੱਚ ਇੱਕ ਧਾਰਨਾ ਬਣੀ ਹੋਈ ਸੀ ਕਿ ਮੈਂ ਪੁੱਤ ਤੋਂ ਬਿਨਾਂ ਜਾ ਰਿਹਾ, ਮੈਂ ਔਲਾਦ ਤੋਂ ਬਿਨਾਂ ਜਾ ਰਿਹਾ। ਉਹਨਾਂ ਦੇ ਅੰਦਰ ਇਹ ਧਾਰਨਾ ਬਣਨ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਉਹਨੇ ਬੇਨਤੀ ਕੀਤੀ, ਮਹਾਰਾਜ ਮੇਰੇ ਮੇਰੇ ਤੇ ਬਖਸ਼ਿਸ਼ ਕਰੋ, ਮੈਨੂੰ ਕੋਈ ਔਲਾਦ ਦੀ, ਪੁੱਤ ਦੀ ਬਖਸ਼ਿਸ਼ ਕਰੋ। ਪੁੱਤ ਦੀ ਬਖਸ਼ਿਸ਼ ਹੋ ਗਈ। ਪੁੱਤ ਦੀ ਜਦੋਂ ਬਖਸ਼ਿਸ਼ ਹੋਈ ਤਾਂ ਉਹਨੇ ਇਸ ਖੁਸ਼ੀ ਦੇ ਵਿੱਚ ਆ ਕੇ ਕੁਝ ਹਿੱਸਾ ਜ਼ਮੀਨ ਦਾ ਨਾਂ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਨਾਂ ਲਵਾਤਾ। ਭਾਵ ਉਹਨਾਂ ਨੇ ਜ਼ਮੀਨ ਨੂੰ ਵੱਡਾ ਨਹੀਂ ਸਮਝਿਆ, ਉਹਨਾਂ ਨੇ ਔਲਾਦ ਨੂੰ ਵੱਡਾ ਸਮਝਿਆ। ਉਹਨਾਂ ਨੇ ਆਪਣੀ ਔਲਾਦ ਨੂੰ, ਆਪਣੇ ਬੱਚਿਆਂ ਨੂੰ ਵੱਡਾ ਸਮਝਿਆ। ਭਾਵ ਉਹ ਕਹਿੰਦਾ ਵੀ ਤੁਹਾਡੀ, ਉਹਨਾਂ ਨੇ ਤੁਹਾਡੇ ਆਪਣੀ ਜ਼ਮੀਨ ਨਾਲੋਂ, ਆਪਣੇ ਪੈਸਿਆਂ ਨਾਲੋਂ, ਆਪਣੇ ਰਾਜ ਭਾਗ ਨਾਲੋਂ, ਆਪਣੀ ਕੋਠੀ ਨਾਲੋਂ, ਆਪਣੇ ਮਹਿਲਾਂ ਨਾਲੋਂ ਤੁਹਾਨੂੰ ਚੰਗਾ ਸਮਝਿਆ, ਪਰ ਤੁਸੀਂ ਕੀ ਮੁੱਲ ਪਾਇਆ? ਤੁਸੀਂ ਤਾਂ ਕੁਝ ਵੀ ਮੁੱਲ ਨਹੀਂ ਪਾਇਆ। ਭਾਵ ਤੁਸੀਂ ਵੱਡਾ ਸਮਝਦੇ ਹੋਏ ਵੀ ਉਹਨੂੰ ਪਾਗਲ ਬਣਾ ਕੇ ਰੱਖਤਾ, ਉਹਨੂੰ ਮੂਰਖ ਬਣਾਤਾ। ਤੁਸੀਂ ਉਹਨੂੰ ਅੱਜ ਪਾਗਲ ਦਾ ਨਾਂ ਦੇ ਕੇ ਤੁਸੀਂ ਇੱਕ ਅਦਾਲਤ ਦੇ ਵਿੱਚ ਕੇਸ ਕਰਤਾ ਕਿ ਸਾਡੀ ਜ਼ਮੀਨ ਵਾਪਸ ਹੋਣੀ ਚਾਹੀਦੀ ਹੈ। ਤੇ ਪਿਆਰਿਓ, ਉਹ ਕਹਿੰਦਾ ਵੀ ਇਹ ਗੱਲ ਹੋਣੀ ਨਹੀਂ, ਜ਼ਮੀਨ ਜਿਹਦੀ ਹੈਗੀ ਹੈ ਉਸੇ ਦੀ ਰਹੂ। ਕਹਿੰਦੇ ਅਸੀਂ ਨਾ ਫੈਸਲਾ ਦੇਣ ਤੋਂ ਪਹਿਲਾਂ ਹੀ ਘਰੇ ਆ ਗਏ। ਉਹ ਬਜ਼ੁਰਗ ਕਹਿੰਦਾ, ਭਾਵ ਅਸੀਂ ਫੈਸਲਾ ਸੁਣ ਕੇ ਨਹੀਂ ਆਏ, ਸਾਨੂੰ ਉਹਦੀ ਕਮਰੇ ਵਿੱਚ ਸਮਝਾਈ ਹੋਈ ਗੱਲ ਦਿਮਾਗ ਵਿੱਚ ਪੈ ਗਈ ਕਿ ਜ਼ਮੀਨ ਜਿਹਦੀ ਹੈ ਉਸੇ ਦੀ ਰਹੂ। ਕਹਿਣ ਤੋਂ ਭਾਵ ਹੈ ਪਿਆਰਿਓ, ਜ਼ਮੀਨਾਂ ਤੁਹਾਡੀਆਂ ਨੇ, ਜ਼ਮੀਨਾਂ ਸਾਡੀਆਂ ਨੇ, ਪ੍ਰਮਾਤਮਾ ਨੇ ਸਾਨੂੰ ਦਿੱਤੀਆਂ ਨੇ, ਮਾਲਕ ਨੇ ਦਿੱਤੀਆਂ ਨੇ। ਜਿੰਨਾ ਚਿਰ ਅਸੀਂ ਜਾਗੇ ਨਹੀਂ, ਸਾਨੂੰ ਜਾਗਰਤਾ ਨਹੀਂ ਆਈ, ਓਨਾ ਚਿਰ ਭਾਵੇਂ ਕੁਝ ਵੀ ਹੋ ਗਿਆ। ਅੱਜ ਸਾਡਾ ਦਸ ਸਾਲ, ਪੰਜ ਸਾਲ ਦੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਮਾਲਕ ਦੀ, ਵਾਹਿਗੁਰੂ ਦੀ ਕਿਰਪਾ, ਹਰ ਇਨਸਾਨ, ਹਰ ਬੰਦਾ ਜਾਗ ਪਿਆ। ਇਸ ਕਰਕੇ ਪਿਆਰਿਓ, ਪਰਮਾਤਮਾ ਦੀ ਕਿਰਪਾ ਨਾਲ, ਵਾਹਿਗੁਰੂ ਦੀ ਬਖਸ਼ਿਸ਼ ਨਾਲ ਜ਼ਮੀਨਾਂ ਤਾਂ ਸਾਡੇ ਕੋਲ ਹੀ ਰਹਿਣੀਆਂ। ਪਰ ਮੈਂ ਇੱਥੇ ਇੱਕ ਬੇਨਤੀ ਕਰਦਾ ਕਿ ਪਿਛਲੇ ਸਮੇਂ ਤੋਂ ਲੈ ਕੇ ਅੱਜ ਤੱਕ ਬੜਾ ਕੁਝ ਹੋਇਆ। ਸਾਡੇ ਨੌਜਵਾਨ ਸ਼ਹੀਦ ਹੋ ਗਏ ਭਾਈ, ਔਰ ਨਵਦੀਪ ਸਿੰਘ ਸ਼ਾਇਦ ਮੇਰਾ ਖਿਆਲ ਹੈ ਉਹਦਾ ਨਾਂ ਹੈ, ਜਿਹੜਾ ਉੱਥੇ ਗੋਲੀ ਵੱਜ ਕੇ ਸ਼ਹੀਦ ਹੋਇਆ। ਸਾਡੇ ਪਿੰਡ ਦਾ ਇੱਕ ਸਿੰਘ ਹੈ, ਫੱਤਾ ਮਾਲੋਕਾ ਮੇਰਾ ਪਿੰਡ ਹੈ, ਉੱਥੋਂ ਦਾ ਵੀ ਸਿੰਘ ਸ਼ਹੀਦ ਹੋਇਆ। ਸਭ ਤੋਂ ਪਹਿਲੀ ਵਾਰ ਜਿਹੜਾ ਸ਼ਹੀਦ ਹੋਇਆ ਭਾਈ ਧੰਨਾ ਸਿੰਘ ਚਹਿਲਾਂ ਵਾਲੀ, ਉਹ ਸਾਡੀ ਗ੍ਰੰਥੀ ਸਭਾ ਦਾ ਵੀ ਇੱਕ ਮੈਂਬਰ ਸੀ ਤੇ ਕਿਸਾਨ ਜਥੇਬੰਦੀਆਂ ਦੇ ਵਿੱਚ ਵੀ ਉਹ ਕੰਮ ਕਰਦਾ ਸੀ। ਉਹ ਸ਼ਹੀਦ ਹੋਇਆ ਫਤਿਹਾਬਾਦ ਦੇ ਲਵੇ, ਮੇਰਾ ਖਿਆਲ ਉਗਰਾਹਾਂ ਮੋੜ ਦੇ ਲਵੇ, ਉੱਥੇ ਟਰੈਕਟਰ ਉੱਤੇ ਚੜ੍ਹ ਗਿਆ ਸੀ। ਕਹਿਣ ਤੋਂ ਭਾਵ ਆ, ਇੰਨੇ ਸਾਡੇ ਨੌਜਵਾਨ ਸ਼ਹੀਦ ਹੋ ਗਏ।
ਜਦੋਂ ਅਸੀਂ ਦਿੱਲੀ ਗਏ, ਮਾਲਕ ਦੀ ਕਿਰਪਾ ਨਾਲ ਸਾਡੇ ਨੌਜਵਾਨਾਂ ਨੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਔਰ ਉੱਚੀਆਂ ਉੱਚੀਆਂ ਟਰਾਲੀਆਂ ਟੱਪ ਕੇ ਔਰ ਉਹ ਮਸ਼ੀਨਾਂ ਟੱਪ ਕੇ ਜਿਹੜੀਆਂ ਸਾਡੇ ਤੇ ਪਾਣੀ ਵਹਾਉਣ ਵਾਸਤੇ, ਗੰਦਾ ਪਾਣੀ ਵਹਾਉਣ ਵਾਸਤੇ ਉਹਨਾਂ ਨੇ ਸੈੱਟ ਕੀਤੀਆਂ ਹੋਈਆਂ ਸੀ, ਉਹਨਾਂ ਦੀ ਅੱਜ ਅਸੀਂ ਕੀਮਤ ਪਾਈਏ। ਮੇਰਾ ਕਹਿਣ ਤੋਂ ਭਾਵ ਹੈ, ਜਿੱਥੇ ਅਸੀਂ ਜ਼ਮੀਨਾਂ ਦਾ ਹੱਕ ਲੈਣ ਵਾਸਤੇ ਹਾਅ ਦਾ ਨਾਅਰਾ ਮਾਰਦੇ ਹਾਂ, ਸਾਡੇ ਨੌਜਵਾਨ ਜੇਲ੍ਹਾਂ ਦੇ ਵਿੱਚ ਅੱਜ ਧੱਕੇ ਜਾ ਰਹੇ ਨੇ, ਸਾਡੀਆਂ ਭੈਣਾਂ ਜੇਲ੍ਹਾਂ ਦੇ ਵਿੱਚ ਧੱਕੀਆਂ ਜਾ ਰਹੀਆਂ ਹਨ, ਸਾਡੇ ਬੱਚੇ ਬੱਚੀਆਂ ਜੇਲ੍ਹਾਂ ਦੇ ਵਿੱਚ ਧੱਕੀਆਂ ਜਾ ਰਹੀਆਂ ਹਨ। ਸਾਡਾ ਉੱਥੇ ਵੀ ਥੋੜ੍ਹਾ ਜਿਹਾ ਹੱਕ ਬਣਦਾ ਕਿ ਅਸੀਂ ਉਹਨਾਂ ਦੇ ਹੱਕ ਵਿੱਚ ਵੀ ਹਾਅ ਦਾ ਨਾਅਰਾ ਮਾਰੀਏ, ਤਾਂ ਕਿ ਸਾਡੀ ਇੱਕ ਇੱਕ ਬੰਦੇ ਦੀ ਆਵਾਜ਼ ਹੈ ਜਿਹੜੀ ਉਹ ਦਿੱਲੀ ਤੱਕ ਜਾਵੇ ਕਿ ਜਿੱਥੇ ਇਹਨਾਂ ਨੂੰ ਜ਼ਮੀਨਾਂ ਦੀ ਲੋੜ ਹੈ, ਜ਼ਮੀਨਾਂ ਤੋਂ ਵੱਧ ਇਹਨਾਂ ਨੂੰ ਪੁੱਤਾਂ ਦੀ ਵੀ ਲੋੜ ਹੈ। ਜਿੱਥੇ ਇਹਨਾਂ ਨੂੰ ਮਾਇਆ ਦੀ ਲੋੜ ਹੈ, ਉੱਥੇ ਇਹਨਾਂ ਨੂੰ ਬੱਚਿਆਂ ਦੀ ਵੀ ਲੋੜ ਹੈ। ਕਹਿਣ ਤੋਂ ਭਾਵ ਹੈ, ਇਹ ਸਾਡਾ ਇੱਕ ਏਦਾਂ ਦਾ ਮੈਸੇਜ ਸਰਕਾਰ ਨੂੰ ਜਾਵੇ ਮਾਲਕ ਦੀ ਵਾਹਿਗੁਰੂ ਦੀ ਕਿਰਪਾ ਨਾਲ, ਤੇ ਮੇਰਾ ਵਿਸ਼ਵਾਸ ਹੈ, ਮੇਰਾ ਭਰੋਸਾ ਹੈ ਪਿਆਰਿਓ ਕਿ ਅਸੀਂ ਜੰਗ ਹੈ ਜਿਹੜੀ ਉਹ ਹਰ ਹਾਲਤ ਵਿੱਚ ਜਿੱਤ ਕੇ ਮੁੜਾਂਗੇ, ਭਾਵੇਂ ਕੁਝ ਵੀ ਹੋਵੇ, ਮਾਲਕ ਦੀ ਵਾਹਿਗੁਰੂ ਦੀ ਕਿਰਪਾ ਹੋਵੇ। ਆਓ, ਇੱਕ ਦੋ ਨਾਅਰੇ ਲਾਉਂਗਾ, ਉਹਦੇ ਵਿੱਚ ਤੁਸੀਂ ਸਾਰਿਆਂ ਨੇ ਸਾਥ ਦੇਣਾ ਤੇ ਫੇਰ ਆਪ ਜੀ ਜੋ ਪ੍ਰੋਗਰਾਮ ਅੱਗੇ ਦੇਵੋਗੇ ਉਹ ਸੁਣ ਲੈਣਾ। ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਪੰਜਾਬ ਹਰਿਆਣਾ ਏਕਤਾ ਜਿੰਦਾਬਾਦ, ਪੰਜਾਬ ਹਰਿਆਣਾ ਏਕਤਾ ਜਿੰਦਾਬਾਦ, ਸਾਰੀਆਂ ਸਟੇਟਾਂ ਦਾ ਏਕਤਾ ਜਿੰਦਾਬਾਦ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।